ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ ਸੋਲਾਂ, ਨਿਯੰਤਰਿਤ ਅਰਾਜਕਤਾ ਦੀ ਅਵਸਥਾ, ਭਾਗ ਦੋ, ਫਿਰਕੂ ਕਲੇਸ਼, ਛੱਤ ਉੱਤੇ ਉਪਦੇਸ਼, ਦੰਗੇ ਅਤੇ ਹੋਰ ਕਤਲ। ਅਠਾਈ ਸਤੰਬਰ ਉੱਨੀ ਸੌ ਤਿਰਾਸੀ ਨੂੰ ਦਰਬਾਰ ਸਾਹਿਬ ਵਿਖੇ A I S S F the meeting ਵਿੱਚ ਭੜਕਾਊ ਹਿੰਦੂ ਵਿਰੋਧੀ ਭਾਸ਼ਣਾਂ ਤੋਂ ਬਾਅਦ ਕੁਝ ਸਿੱਖਾਂ ਨੇ ਲੁਧਿਆਣੇ ਦੇ ਨੇੜੇ ਇੱਕ ਛੋਟੇ ਜਿਹੇ ਕਸਬੇ ਜਗਰਾਉਂ ਵਿਖੇ ਸਵੇਰ ਦੀ ਸੈਰ ਕਰ ਰਹੇ ਹਿੰਦੂਆਂ ਦੇ ਇੱਕ ਸਮੂਹ ਤੇ ਗੋਲੀਆਂ ਚਲਾਈਆਂ। ਪੰਜ ਅਕਤੂਬਰ ਨੂੰ ਸਿੱਖਾਂ ਦੇ ਇੱਕ ਸਮੂਹ ਨੇ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਢਿਲਵਾਂ ਨੇੜੇ ਇੱਕ ਬੱਸ ਨੂੰ ਅਗਵਾ ਕਰ ਲਿਆ, ਹਿੰਦੂ ਯਾਤਰੀਆਂ ਨੂੰ ਬਾਕੀਆਂ ਤੋਂ ਵੱਖ ਕਰ ਲਿਆ ਤੇ ਉਹਨਾਂ ਵਿੱਚੋਂ ਛੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਸਿੱਟੇ ਵਜੋਂ ਛੇ ਅਕਤੂਬਰ ਨੂੰ ਮੁੱਖ ਮੰਤਰੀ ਦਰਬਾਰਾ ਸਿੰਘ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਸ਼ਕਤੀਹੀਨ ਪਰ ਧਰਮ ਨਿਰਪੱਖ ਮੁੱਖ ਮੰਤਰੀ ਦੀ ਅਗਵਾਈ ਹੇਠ ਚੱਲ ਰਹੀ ਪੰਜਾਬ ਦੀ ਕਾਂਗਰਸ ਸਰਕਾਰ ਨੂੰ ਸੂਬੇ ਵਿੱਚ ਕਾਨੂੰਨ ਵਿਵਸਥਾ ਬਣਾਏ ਰੱਖਣ ਵਿੱਚ ਅਸਫਲ ਰਹਿਣ ਕਰਕੇ ਬਰਖਾਸਤ ਕਰ ਦਿੱਤਾ ਗਿਆ। ਇਸ ਘਟਨਾ ਤੋਂ ਤੁਰੰਤ ਬਾਅਦ ਮਾਰਕ ਟੱਲੀ ਨੇ ਦਰਬਾਰਾ ਸਿੰਘ ਨਾਲ ਚੰਡੀਗੜ੍ਹ ਵਿਖੇ ਮੁਲਾਕਾਤ ਕੀਤੀ ਤੇ ਇਸ ਦੌਰਾਨ ਦਰਬਾਰਾ ਸਿੰਘ ਨੇ ਕੇਂਦਰ ਸਰਕਾਰ ਵਿੱਚ ਗਿਆਨੀ ਜ਼ੈਲ ਸਿੰਘ ਦੇ ਵਫਾਦਾਰ ਧੜੇ ਨੂੰ ਆਪਣੇ ਪਤਨ ਲਈ ਜ਼ਿੰਮੇਵਾਰ ਠਹਿਰਾਇਆ। ਦਰਬਾਰਾ ਸਿੰਘ ਦੇ ਇੱਕ ਸੀਨੀਅਰ ਸਾਥੀ ਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਕਿ ਰਾਸ਼ਟਰਪਤੀ ਜ਼ੈਲ ਸਿੰਘ ਹਾਲੇ ਵੀ ਭਿੰਡਰਾਂਵਾਲੇ ਨਾਲ ਰੋਜ਼ਾਨਾ ਸੰਪਰਕ ਰੱਖਦੇ ਹਨ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਦਰਬਾਰਾ ਸਿੰਘ ਨੇ ਭਿੰਡਰਾਂਵਾਲੇ ਦੇ ਵਿਰੁੱਧ ਕਾਰਵਾਈ ਕਰਨੀ ਚਾਹੀ ਸੀ ਅਤੇ ਇਹ ਕੇਂਦਰ ਸਰਕਾਰ ਹੀ ਸੀ ਜਿਸ ਨੇ ਉਸ ਨੂੰ ਉਸ ਸਰਾਂ ਵਿੱਚ ਭੇਜਣ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਜਿਸ ਨੂੰ ਸੰਤ ਨੇ ਆਪਣਾ ਹੈੱਡਕੁਆਰਟਰ ਬਣਾਇਆ ਹੋਇਆ ਸੀ। ਦਰਬਾਰਾ ਸਿੰਘ ਉਹਨਾਂ ਕੁਝ ਕੁ ਕਾਂਗਰਸੀ ਨੇਤਾਵਾਂ ਵਿੱਚੋਂ ਇੱਕ ਸੀ ਜਿਨ੍ਹਾਂ ਵਿੱਚ ਭਿੰਡਰਾਂਵਾਲੇ ਦਾ ਨਾਂ ਲੈ ਕੇ ਵਿਰੋਧ ਕਰਨ ਦੀ ਹਿੰਮਤ ਸੀ। ਜਿੱਥੋਂ ਤੱਕ ਕੇਂਦਰ ਸਰਕਾਰ ਉਸ ਨੂੰ ਇਜਾਜ਼ਤ ਦਿੰਦੀ ਸੀ, ਦਰਬਾਰਾ ਸਿੰਘ ਆਪਣੀ ਕਥਨੀ ਨੂੰ ਕਰਨੀ ਵਿੱਚ ਬਦਲਦਾ ਸੀ। ਦੂਜੀ ਸਮੱਸਿਆ ਇਹ ਸੀ ਕਿ ਦਰਬਾਰਾ ਸਿੰਘ ਦੀ ਪੁਲਿਸ ਨੂੰ ਇਸ ਸਮੱਸਿਆ ਦੀ ਜੜ੍ਹ, ਮਤਲਬ ਭਿੰਡਰਾਂਵਾਲੇ ਨਾਲ ਨਜਿੱਠਣ ਦੀ ਆਗਿਆ ਨਹੀਂ ਸੀ। ਢਿਲਵਾਂ ਪਿੰਡ ਦੀ ਘਟਨਾ ਤੋਂ ਬਾਅਦ ਸਥਾਨਕ ਹਿੰਦੂ ਆਬਾਦੀ ਨੂੰ ਭਰੋਸਾ ਦਿਵਾਉਣ ਲਈ ਸੀ ਆਰ ਪੀ ਐਫ ਦੀ ਇੱਕ ਟੁਕੜੀ ਨੇ ਅੰਮ੍ਰਿਤਸਰ ਦੀਆਂ ਗਲੀਆਂ ਸੜਕਾਂ ਰਾਹੀਂ ਇੱਕ ਰੂਟ ਮਾਰਚ ਕੀਤਾ। ਇੱਕ ਹਫ਼ਤੇ ਦੇ ਅੰਦਰ ਅੰਦਰ ਸਿੱਕਰਲੀ ਰਾਜ ਪ੍ਰਸ਼ਾਸਕੀ ਮਸ਼ੀਨਰੀ ਵਿੱਚ ਅਦਲਾ ਬਦਲੀ ਕੀਤੀ ਗਈ। ਗਵਰਨਰ ਏ ਪੀ ਸ਼ਰਮਾ ਨੂੰ ਪੱਛਮੀ ਬੰਗਾਲ ਭੇਜ ਦਿੱਤਾ ਗਿਆ ਅਤੇ ਉਸ ਦੀ ਥਾਂ ਸਾਬਕਾ ਕੈਬਨਿਟ ਸਕੱਤਰ, ਇੱਕ ਕਾਬਲ ਪ੍ਰਸ਼ਾਸਕ ਮੰਨੇ ਜਾਂਦੇ ਬੀ ਡੀ ਪਾਂਡੇ ਨੂੰ ਦਸ ਅਕਤੂਬਰ ਨੂੰ ਗਵਰਨਰ ਵਜੋਂ ਤੈਨਾਤ ਕਰ ਦਿੱਤਾ ਗਿਆ। ਕੇਂਦਰ ਤੋਂ ਚਾਰ ਸੀਨੀਅਰ ਸਿਵਲ ਅਧਿਕਾਰੀਆਂ ਨੂੰ ਪੰਜਾਬ ਦਾ ਪ੍ਰਸ਼ਾਸਨ ਚਲਾਉਣ ਵਿੱਚ ਗਵਰਨਰ ਦੀ ਮਦਦ ਕਰਨ ਲਈ ਭੇਜ ਦਿੱਤਾ ਗਿਆ। ਗੁਰਦਾਸਪੁਰ ਤੋਂ ਕਾਂਗਰਸੀ ਸੰਸਦ ਮੈਂਬਰ ਸੁਖਵੰਸ ਕੌਰ ਭਿੰਡਰ ਦੇ ਪਤੀ ਅਤੇ ਗਾਂਧੀ ਪਰਿਵਾਰ ਦੇ ਨਜ਼ਦੀਕੀ ਵਿਸ਼ਵਾਸ ਪਾਤਰ ਪੀ ਐਸ ਭਿੰਡਰ ਨੂੰ ਪੰਜਾਬ ਦੇ ਡੀ ਜੀ ਪੀ ਵਜੋਂ ਤੈਨਾਤ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਜਦੋਂ ਇੰਦਰਾ ਗਾਂਧੀ ਪੰਜਾਬ ਦੇ ਲੋਕਾਂ ਨੂੰ ਇਹ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਉਹ ਸੂਬੇ ਵਿੱਚ ਸ਼ਾਂਤੀ ਬਹਾਲ ਕਰਨ ਲਈ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ, ਤਾਂ ਵੀ ਅੱਤਵਾਦੀ ਗਤੀਵਿਧੀਆਂ ਬੇਰੋਕ ਜਾਰੀ ਰਹੀਆਂ। ਬਾਰਾਂ ਅਕਤੂਬਰ ਉੱਨੀ ਸੌ ਤਿਰਾਸੀ ਨੂੰ ਦਰਬਾਰ ਸਾਹਿਬ ਵਿੱਚ ਭਿੰਡਰਾਂਵਾਲੇ ਦੇ ਬੰਦਿਆਂ ਨੇ ਇੱਕ ਸਹਾਇਕ ਜੇਲ੍ਹ ਸੁਪਰਡੈਂਟ ਦੀ ਕੁੱਟਮਾਰ ਕੀਤੀ।
ਭਿੰਡਰਾਂਵਾਲੇ ਦੇ ਇੱਕ ਸਿੱਖ ਆਲੋਚਕ ਨੂੰ ਜਲੰਧਰ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇੱਕ ਹਿੰਦੂ ਦੁਕਾਨ ਮਾਲਕ ਦੀ ਦੁਕਾਨ ਲੁੱਟੀ ਗਈ। ਗਵਰਨਰ ਰਾਜ ਦੇ ਦੋ ਹਫ਼ਤਿਆਂ ਦੇ ਅੰਦਰ ਹੀ ਕਲਕੱਤਾ ਜਾ ਰਹੀ ਕਸ਼ਮੀਰ ਮੇਲ ਪੰਜਾਬ ਵਿੱਚੋਂ ਲੰਘਦੇ ਸਮੇਂ ਪਟੜੀ ਤੋਂ ਲਾਹ ਦਿੱਤੀ ਗਈ। ਨਤੀਜੇ ਵਜੋਂ ਉੱਨੀ ਯਾਤਰੀ ਮਾਰੇ ਗਏ ਤੇ ਇੱਕ ਸੌ ਉਨੱਤੀ ਜ਼ਖਮੀ ਹੋ ਗਏ। ਅਠਾਰਾਂ ਨਵੰਬਰ ਨੂੰ ਇੱਕ ਹੋਰ ਬੱਸ ਨੂੰ ਅਗਵਾ ਕਰ ਲਿਆ ਗਿਆ ਤੇ ਚਾਰ ਹਿੰਦੂ ਯਾਤਰੀਆਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਦੇ ਨਾਲ ਹੀ ਬਹੁਤ ਹੀ ਨਿਰਾਸ਼ ਪੰਜਾਬ ਪੁਲਿਸ ਅਤੇ ਸੀ ਆਰ ਪੀ ਐਫ ਵਿਚਕਾਰ ਝਗੜਾ ਪੈਦਾ ਹੋ ਰਿਹਾ ਸੀ। ਸੀ ਆਰ ਪੀ ਐਫ ਇਹ ਮਹਿਸੂਸ ਕਰਦੀ ਸੀ ਕਿ ਪੰਜਾਬ ਪੁਲਿਸ ਪੱਖਪਾਤੀ ਸੀ ਤੇ ਸਿੱਖ ਕੱਟੜਪੰਥੀਆਂ ਵਿਰੁੱਧ ਕਾਰਵਾਈ ਨਹੀਂ ਕਰਨਾ ਚਾਹੁੰਦੀ ਸੀ। ਸੂਬੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਹੋਣ ਦੇ ਕੁਝ ਮਹੀਨਿਆਂ ਦੇ ਅੰਦਰ ਹੀ ਕਾਂਗਰਸ ਦੇ ਸੰਸਦ ਮੈਂਬਰਾਂ ਨੇ ਵੀ ਪੰਜਾਬ ਪ੍ਰਤੀ ਸਰਕਾਰ ਦੀ ਕਮਜ਼ੋਰ ਤੇ ਡਰਪੋਕ ਨੀਤੀ ਦੀ ਕਾਰਗੁਜ਼ਾਰੀ ਬਾਰੇ ਸ਼ੱਕ ਜ਼ਾਹਰ ਕਰਨਾ ਸ਼ੁਰੂ ਕਰ ਦਿੱਤਾ ਸੀ। ਸੰਸਦ ਵਿੱਚ ਇੱਕ ਬਹਿਸ ਦੌਰਾਨ ਦੋਹਾਂ ਧਿਰਾਂ ਦੇ ਮੈਂਬਰਾਂ ਨੇ ਭਿੰਡਰਾਂਵਾਲੇ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ। ਭਿੰਡਰਾਂਵਾਲਾ, ਜੋ ਹਾਲੇ ਵੀ ਗੁਰੂ ਨਾਨਕ ਨਿਵਾਸ ਵਿੱਚ ਰਹਿੰਦਾ ਸੀ, ਨੂੰ ਹੁਣ ਦੋ ਪਾਸਿਓਂ ਧਮਕੀਆਂ ਦਾ ਸਾਹਮਣਾ ਕਰਨਾ ਪਿਆ। ਪੁਲਿਸ ਵੱਲੋਂ ਗ੍ਰਿਫਤਾਰੀ ਦਾ ਡਰ ਸੀ ਤੇ ਅਖੰਡ ਕੀਰਤਨੀ ਜੱਥਾ ਤੇ ਬੱਬਰ ਖਾਲਸਾ ਦੇ ਮੈਂਬਰਾਂ ਵੱਲੋਂ ਚੁਣੌਤੀ ਦਿੱਤੀ ਗਈ ਸੀ, ਜੋ ਲੌਂਗੋਵਾਲ ਤੇ ਗੁਰੂ ਨਾਨਕ ਨਿਵਾਸ ਵਿੱਚ ਰਹਿ ਰਹੇ ਹੋਰ ਅਕਾਲੀ ਦਲ ਦੇ ਨਰਮਵਾਦੀ ਨੇਤਾਵਾਂ ਨੂੰ ਭਿੰਡਰਾਂਵਾਲੇ ਦੇ ਕਾਤਲ ਦਸਤੇ ਤੋਂ ਬਚਾਉਣ ਲਈ ਇੱਥੇ ਮੌਜੂਦ ਸਨ। ਅਖੰਡ ਕੀਰਤਨੀ ਜੱਥੇ ਦੀ ਅਗਵਾਈ ਫੌਜਾ ਸਿੰਘ ਦੀ ਵਿਧਵਾ ਬੀਬੀ ਅਮਰਜੀਤ ਕੌਰ ਕਰਦੀ ਸੀ, ਜਿਸ ਦੀ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਨਿਰੰਕਾਰੀ ਸਮਾਗਮ ਤੇ ਹੋਏ ਹਮਲੇ ਵਿੱਚ ਮੌਤ ਹੋ ਗਈ ਸੀ। ਉਹ ਭਿੰਡਰਾਂਵਾਲੇ ਨੂੰ ਸ਼ਰੇਆਮ ਕਾਇਰ ਕਹਿ ਕੇ ਆਲੋਚਨਾ ਕਰਦੀ ਸੀ। ਬੱਬਰ ਖਾਲਸਾ, ਜੋ ਸਿੱਖਾਂ ਦੀ ਨਿਰੰਕਾਰੀ ਵਿਰੋਧੀ ਲਹਿਰ ਦੀ ਉਪਜ ਵੀ ਸੀ, ਭਿੰਡਰਾਂਵਾਲੇ ਦਾ ਪ੍ਰਚੰਡ ਵਿਰੋਧੀ ਸੀ ਤੇ ਚੰਗੀ ਤਰ੍ਹਾਂ ਹਥਿਆਰਬੰਦ ਸੀ। ਇਸ ਦੇ ਨੇਤਾ ਸੁਖਦੇਵ ਸਿੰਘ ਨੇ ਦਾਅਵਾ ਕੀਤਾ ਸੀ ਕਿ ਉਸ ਦੇ ਸਮੂਹ ਨੇ ਪੰਤਾਲੀ ਨਿਰੰਕਾਰੀਆਂ ਨੂੰ ਮਾਰਿਆ ਸੀ। ਬੀਬੀ ਅਮਰਜੀਤ ਕੌਰ ਤੇ ਸੁਖਦੇਵ ਸਿੰਘ ਦੋਵੇਂ ਹੀ ਪੰਜਾਬ ਵਿੱਚ ਕਾਇਰ ਭਿੰਡਰਾਂਵਾਲੇ ਵੱਲੋਂ ਹਿੰਸਾ ਦੀ ਖੁੱਲ੍ਹੀ ਛੱਡੀ ਲਗਾਮ ਅਤੇ ਹਿੰਦੂਆਂ ਦੇ ਕਤਲਾਂ ਦੇ ਵਿਰੁੱਧ ਸਨ। ਬੱਬਰ ਖਾਲਸਾ ਦੇ ਬੰਦੇ ਗੁਰੂ ਨਾਨਕ ਨਿਵਾਸ ਵਿੱਚ ਦਾਖਲ ਹੋਏ ਤੇ ਭਿੰਡਰਾਂਵਾਲੇ ਦੇ ਬੰਦਿਆਂ ਨੂੰ ਬਾਹਰ ਨਿਕਲਣ ਦਾ ਹੁਕਮ ਦਿੱਤਾ। ਦੂਜੇ ਪਾਸੇ ਭਿੰਡਰਾਂਵਾਲੇ ਦੇ ਬੰਦਿਆਂ ਨੇ ਦਾਅਵਾ ਕੀਤਾ ਕਿ ਉਹ ਖੁਦ ਹੀ ਬਾਹਰ ਆ ਗਏ ਸਨ, ਪਰ ਬੱਬਰ ਖਾਲਸਾ ਨੇ ਕਿਹਾ ਕਿ ਧਮਕੀ ਦਿੱਤੇ ਜਾਣ ਤੇ ਉਹਨਾਂ ਦੇ ਬੰਦੇ ਭੱਜ ਗਏ ਸਨ। ਭਿੰਡਰਾਂਵਾਲਾ ਪੰਦਰਾਂ ਦਸੰਬਰ ਉੱਨੀ ਸੌ ਤਰਾਸੀ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਦੀ ਮਦਦ ਨਾਲ ਸੁਰੱਖਿਅਤ ਅਕਾਲ ਤਖਤ ਵਿੱਚ ਰਹਿਣ ਲੱਗ ਪਿਆ। ਗੁਰਚਰਨ ਸਿੰਘ ਟੌਹੜਾ ਹਾਲੇ ਵੀ ਪੰਜਾਬ ਦਾ ਮੁੱਖ ਮੰਤਰੀ ਬਣਨ ਦੀਆਂ ਲਾਲਸਾਵਾਂ ਪਾਲ ਰਹੇ ਸਨ, ਜਿਸ ਦੇ ਲਈ ਉਹ ਭਿੰਡਰਾਂਵਾਲੇ ਦਾ ਸਮਰਥਨ ਮੰਗ ਰਹੇ ਸਨ। ਛੱਤ ਉੱਤੇ ਉਪਦੇਸ਼। ਅਕਾਲ ਤਖਤ ਵਿੱਚ ਜਾਣ ਤੋਂ ਤੁਰੰਤ ਬਾਅਦ ਭਿੰਡਰਾਂਵਾਲੇ ਨੇ ਲੰਗਰ ਵਾਲੀ ਇਮਾਰਤ ਦੀ ਛੱਤ ਤੇ ਆਪਣਾ ਦਰਬਾਰ ਲਗਾਉਣਾ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਉਪਦੇਸ਼ ਦਿੱਤੇ ਜਾਂਦੇ, ਜਿਨ੍ਹਾਂ ਵਿੱਚ ਹਿੰਦੂ ਵਿਰੋਧੀ ਪ੍ਰਚਾਰ ਹੁੰਦਾ ਸੀ। ਕਈ ਵਾਰ ਭਿੰਡਰਾਂਵਾਲਾ ਅਪਮਾਨਜਨਕ ਨਾਵਾਂ ਦੀ ਵਰਤੋਂ ਕਰਕੇ ਇੰਦਰਾ ਗਾਂਧੀ ਦੀ ਆਲੋਚਨਾ ਕਰਦਾ। ਉਸ ਦੇ ਟੇਪ ਰਿਕਾਰਡ ਕੀਤੇ ਭਾਸ਼ਣ ਜ਼ਹਿਰ ਉਗਲਦੇ ਹੋਏ ਦੁਕਾਨਾਂ ਤੇ ਖੁੱਲ੍ਹੇਆਮ ਉਪਲਬਧ ਸਨ ਤੇ ਸਰਗਰਮੀ ਨਾਲ ਪਿੰਡਾਂ ਵਿੱਚ ਇਹ ਟੇਪਾਂ ਵੰਡੀਆਂ ਜਾਂਦੀਆਂ ਸਨ ਤੇ ਪੁਲਿਸ ਨੇ ਕਦੇ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਉਹ ਅਤੇ ਉਸ ਦੇ ਹਥਿਆਰਬੰਦ ਸਾਥੀ ਅਕਾਲ ਤਖਤ ਦੀ ਇਮਾਰਤ ਤੋਂ ਲੰਗਰ ਦੀ ਛੱਤ ਤੱਕ ਬਹੁਤ ਸਹਿਜੇ ਹੀ ਤੁਰਦੇ ਫਿਰਦੇ ਰਹਿੰਦੇ ਸਨ, ਜਿਵੇਂ ਕਿ ਸੁਰੱਖਿਆ ਬਲਾਂ ਵੱਲੋਂ ਕਿਸੇ ਕਾਰਵਾਈ ਦਾ ਕੋਈ ਡਰ ਹੀ ਨਾ ਹੋਵੇ। ਇਸ ਤੱਥ ਤੋਂ ਸੁਚੇਤ ਕਿ ਬਹੁਤ ਸਾਰੇ ਲੋਕ ਉਸ ਨੂੰ ਕਾਂਗਰਸ ਪਾਰਟੀ ਦਾ ਏਜੰਟ ਕਹਿ ਕੇ ਉਸ ਦੀ ਆਲੋਚਨਾ ਕਰ ਰਹੇ ਸਨ, ਭਿੰਡਰਾਂਵਾਲੇ ਨੇ ਆਪਣੇ ਆਲੋਚਕਾਂ ਨੂੰ ਸੱਤਾ ਦੇ ਭੁੱਖੇ ਵਿਅਕਤੀ ਦੱਸਿਆ, ਜੋ ਪੰਥ ਦੀ ਏਕਤਾ ਨੂੰ ਤਬਾਹ ਕਰਨਾ ਚਾਹੁੰਦੇ ਸਨ।
ਜਲਦੀ ਹੀ ਉਸਨੇ ਅਨੰਦਪੁਰ ਸਾਹਿਬ ਮਤੇ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ, ਜੋ ਸੂਬਿਆਂ ਨੂੰ ਵਧੇਰੇ ਤਾਕਤਾਂ ਦੇਣ ਦੇ ਹੱਕ ਵਿੱਚ ਸੀ। ਉਸਨੇ ਹਰ ਇੱਕ ਪਿੰਡ ਨੂੰ ਰਿਵਾਲਵਰਾਂ ਨਾਲ ਲੈਸ ਮੋਟਰਸਾਈਕਲ ਸਵਾਰ ਤਿੰਨ ਅੰਮ੍ਰਿਤਧਾਰੀ ਸਿੱਖ ਰੱਖਣ ਲਈ ਪ੍ਰੇਰਿਤ ਕੀਤਾ। ਇਸ ਆਖਰੀ ਹਿੱਸੇ ਕਾਰਨ ਲੌਂਗੋਵਾਲ ਨੇ ਇਸ ਦੀ ਅਤੇ ਭਿੰਡਰਾਂਵਾਲੇ ਦੁਆਰਾ ਸਿੱਖਾਂ ਨੂੰ ਅੱਤਵਾਦ ਦਾ ਸਮਰਥਨ ਕਰਨ ਦਾ ਸੱਦਾ ਦੇਣ ਵਾਲੀ ਗੱਲ ਦੀ ਆਲੋਚਨਾ ਕਰਦੇ ਹੋਏ ਇੱਕ ਬਿਆਨ ਜਾਰੀ ਕੀਤਾ। ਇਸ ਤੋਂ ਤੁਰੰਤ ਬਾਅਦ ਭਾਰਤ ਦੇ ਗਣਤੰਤਰ ਦਿਵਸ ਛੱਬੀ ਜਨਵਰੀ ਉੱਨੀ ਸੌ ਚੁਰਾਸੀ ਦੇ ਮੌਕੇ ਤੇ ਦਰਬਾਰ ਸਾਹਿਬ ਦੇ ਨੇੜੇ ਦੀ ਇੱਕ ਇਮਾਰਤ ਤੇ ਖਾਲਿਸਤਾਨੀ ਝੰਡਾ ਲਹਿਰਾਇਆ ਗਿਆ। ਭਿੰਡਰਾਂਵਾਲੇ ਦੇ ਬੋਲਾਂ ਨਾਲ ਮੇਲ ਖਾਂਦੇ ਹੋਏ ਅਕਾਲੀ ਦਲ ਦੇ ਨੇਤਾਵਾਂ ਨੇ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਵਿੱਚ ਸੋਧ ਦੀ ਮੰਗ ਵੀ ਕੀਤੀ, ਜਿਸ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਹਿੰਦੂਆਂ ਦੇ ਹਵਾਲੇ ਵਿੱਚ ਸਿੱਖ, ਜੈਨ ਅਤੇ ਬੁੱਧ ਧਰਮਾਂ ਨੂੰ ਮੰਨਣ ਵਾਲੇ ਲੋਕ ਵੀ ਸ਼ਾਮਲ ਹਨ। ਇਹ ਨਾ ਤਾਂ ਅਕਾਲੀ ਦਲ ਦੀਆਂ ਮੂਲ ਮੰਗਾਂ ਦਾ ਹਿੱਸਾ ਸੀ ਤੇ ਨਾ ਹੀ ਅਨੰਦਪੁਰ ਸਾਹਿਬ ਮਤੇ ਦਾ ਹਿੱਸਾ ਸੀ। ਪਸੰਦੀਦਾ ਨਤੀਜਾ ਲੈਣ ਲਈ ਦਾਅ ਲਾਉਂਦਿਆਂ ਅਕਾਲੀ ਦਲ ਦੇ ਨੇਤਾਵਾਂ ਨੇ ਐਲਾਨ ਕੀਤਾ ਕਿ ਜੇ ਉਹਨਾਂ ਦੀ ਮੰਗ ਨੂੰ ਮੰਨਿਆ ਨਾ ਗਿਆ ਤਾਂ ਉਹ ਭਾਰਤੀ ਸੰਵਿਧਾਨ ਦੀਆਂ ਕਾਪੀਆਂ ਸਾੜਨਗੇ। ਉਹਨਾਂ ਨੇ ਆਪਣੀਆਂ ਅਸਲ ਮੰਗਾਂ ਨੂੰ ਮੁੜ ਸੁਰਜੀਤ ਕਰਨ ਲਈ ਅੰਦੋਲਨ ਵੀ ਸ਼ੁਰੂ ਕਰਨ ਦਾ ਫੈਸਲਾ ਕੀਤਾ। ਨਤੀਜੇ ਵਜੋਂ ਲੌਂਗੋਵਾਲ ਨੂੰ ਛੱਡ ਕੇ ਬਾਦਲ ਅਤੇ ਟੌਹੜਾ ਸਮੇਤ ਸੀਨੀਅਰ ਅਕਾਲੀ ਆਗੂਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਅਕਾਲੀ ਦਲ ਨੇ ਅੱਠ ਫਰਵਰੀ ਉੱਨੀ ਸੌ ਚੁਰਾਸੀ ਨੂੰ ਆਮ ਹੜਤਾਲ ਦਾ ਸੱਦਾ ਦਿੱਤਾ। ਪੰਜਾਬ ਦੇ ਹਿੰਦੂ ਦੁਕਾਨਦਾਰਾਂ ਨੂੰ ਵੀ ਆਪਣੀਆਂ ਦੁਕਾਨਾਂ ਬੰਦ ਕਰਨ ਲਈ ਮਜਬੂਰ ਕੀਤਾ ਗਿਆ। ਜਾਨ ਮਾਲ ਦੇ ਨੁਕਸਾਨ ਨੂੰ ਰੋਕਣ ਲਈ ਸਰਕਾਰ ਨੇ ਪੰਜਾਬ ਦੀਆਂ ਸਾਰੀਆਂ ਰੇਲ ਅਤੇ ਹਵਾਈ ਸੇਵਾਵਾਂ ਰੱਦ ਕਰ ਦਿੱਤੀਆਂ। ਆਮ ਹੜਤਾਲ ਤੋਂ ਪੈਦਾ ਹੋਈ ਸਥਿਤੀ ਨਾਲ ਨਜਿੱਠਣ ਲਈ ਅਕਾਲੀ ਆਗੂਆਂ ਨੂੰ ਇੱਕ ਵਾਰ ਫਿਰ ਚੌਦਾਂ ਫਰਵਰੀ ਉੱਨੀ ਸੌ ਚੁਰਾਸੀ ਨੂੰ ਗੱਲਬਾਤ ਲਈ ਬੁਲਾਇਆ ਗਿਆ, ਜਿਸ ਵਿੱਚ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਵੀ ਸੱਦਾ ਦਿੱਤਾ ਗਿਆ। ਉਸੇ ਦਿਨ ਦਰਬਾਰ ਸਾਹਿਬ ਨੇੜੇ ਇੱਕ ਚੌਕੀ ਦੇ ਛੇ ਪੁਲਿਸ ਮੁਲਾਜ਼ਮਾਂ ਨੂੰ ਭਿੰਡਰਾਂਵਾਲੇ ਦੇ ਬੰਦਿਆਂ ਨੇ ਅਗਵਾ ਕਰ ਲਿਆ। ਉਹਨਾਂ ਵਿੱਚੋਂ ਇੱਕ ਨੂੰ ਮਾਰ ਦਿੱਤਾ ਗਿਆ ਤੇ ਬਾਕੀਆਂ ਨੂੰ ਕੁਝ ਸਮੇਂ ਬਾਅਦ ਰਿਹਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਉਸੇ ਦਿਨ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਆਪਣੇ ਪਟਿਆਲਾ ਸਥਿਤ ਆਗੂ ਪਵਨ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਆਮ ਹੜਤਾਲ ਦਾ ਸੱਦਾ ਦਿੱਤਾ ਗਿਆ। ਲੇਖਕ ਮਾਰਕ ਟਲੀ ਤੇ ਸਤੀਸ਼ ਜੈਕਬ ਇਸ ਪਵਨ ਕੁਮਾਰ ਸ਼ਰਮਾ ਬਾਰੇ ਲਿਖਦੇ ਹਨ, ਉਹ ਇੱਕ ਜਰਾਇਮ ਪੇਸ਼ਾ ਰਿਕਾਰਡ ਵਾਲਾ ਨੌਜਵਾਨ ਸੀ, ਜਿਸ ਨੂੰ ਕਾਂਗਰਸ ਯਾਨੀ ਇੰਦਰਾ ਦੇ ਇੱਕ ਸਿੱਖ ਸੰਸਦ ਮੈਂਬਰ ਵੱਲੋਂ ਸਿਆਸਤ ਵਿੱਚ ਲਿਆਂਦਾ ਗਿਆ ਸੀ। ਪਵਨ ਕੁਮਾਰ ਦੇ ਹਰਿਆਣਾ ਦੇ ਮੁੱਖ ਮੰਤਰੀ ਨਾਲ ਵੀ ਨਜ਼ਦੀਕੀ ਸਬੰਧ ਸਨ। ਪਰ ਜੀ ਐਸ ਚਾਵਲਾ ਅਨੁਸਾਰ ਸੀਮਾ ਮੁਸਤਫਾ, ਜੋ ਉਸ ਸਮੇਂ ਟੈਲੀਗ੍ਰਾਫ ਕਲਕੱਤਾ ਲਈ ਕੰਮ ਕਰਦੀ ਸੀ, ਨੇ ਪਟਿਆਲੇ ਦਾ ਦੌਰਾ ਕੀਤਾ ਤੇ ਪਵਨ ਕੁਮਾਰ ਸ਼ਰਮਾ ਦੀ ਮਾਂ ਦੀ ਇੰਟਰਵਿਊ ਕੀਤੀ ਸੀ, ਜਿਸ ਨੇ ਕਿਹਾ ਸੀ ਕਿ ਉਸ ਨੂੰ ਸਮਝ ਨਹੀਂ ਆ ਰਹੀ ਕਿ ਮਹਾਰਾਜਾ ਪਟਿਆਲਾ ਅਮਰਿੰਦਰ ਸਿੰਘ ਉਸ ਦੇ ਪੁੱਤ ਨੂੰ ਕਿਉਂ ਵਿਗਾੜ ਰਿਹਾ ਹੈ। ਪਵਨ ਕੁਮਾਰ ਸ਼ਰਮਾ ਨੂੰ ਲੈ ਜਾਣ ਲਈ ਅਮਰਿੰਦਰ ਸਿੰਘ ਦੀ ਕਾਰ ਵਰਤੀ ਜਾਂਦੀ ਸੀ। ਉਸ ਹੜਤਾਲ ਦੌਰਾਨ ਹੋਈ ਹਿੰਸਾ ਵਿੱਚ ਚੌਦਾਂ ਵਿਅਕਤੀ ਮਾਰੇ ਗਏ ਸਨ, ਜਿਨ੍ਹਾਂ ਵਿੱਚ ਜ਼ਿਆਦਾਤਰ ਸਿੱਖ ਸਨ। ਨਤੀਜੇ ਵਜੋਂ ਅਕਾਲੀ ਆਗੂ ਇਹ ਕਹਿੰਦੇ ਹੋਏ ਗੱਲਬਾਤ ਛੱਡ ਕੇ ਬਾਹਰ ਚਲੇ ਗਏ ਕਿ ਉਹ ਉਦੋਂ ਹੀ ਗੱਲਬਾਤ ਕਰਨ ਲਈ ਵਾਪਸ ਆਉਣਗੇ ਜਦੋਂ ਪੰਜਾਬ ਵਿੱਚ ਸ਼ਾਂਤੀ ਹੋਵੇਗੀ। ਗਵਰਨਰ ਪਾਂਡੇ ਦੇ ਮੁਤਾਬਕ ਫਰਵਰੀ ਉੱਨੀ ਸੌ ਚੁਰਾਸੀ ਦੀ ਗੱਲਬਾਤ ਤੋਂ ਇੱਕ ਦਿਨ ਪਹਿਲਾਂ ਹਿੰਦੂ ਸੁਰੱਖਿਆ ਸੈਨਾ ਜਾਂ ਹਿੰਦੂ ਸੁਰੱਖਿਆ ਦਲ ਦੇ ਨੇਤਾ ਪਟਿਆਲਾ ਵਾਸੀ ਪਵਨ ਕੁਮਾਰ ਸ਼ਰਮਾ ਨੇ ਕੁਝ ਬਹੁਤ ਹੀ ਭੜਕਾਊ ਭਾਸ਼ਣ ਦਿੱਤੇ ਤੇ ਹਿੰਦੂਆਂ ਨੂੰ ਖੁੱਲ੍ਹੇਆਮ ਘਰਾਂ ਤੇ ਦੁਕਾਨਦਾਰਾਂ ਵਿੱਚ ਸਿੱਖਾਂ ਤੇ ਹਮਲਾ ਕਰਨ ਦਾ ਸੱਦਾ ਦਿੱਤਾ। ਰੋਕਥਾਮ ਦੇ ਉਪਾਅ ਵਜੋਂ ਡਿਪਟੀ ਕਮਿਸ਼ਨਰ ਪਟਿਆਲਾ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦਿਲਚਸਪ ਗੱਲ ਇਹ ਹੈ ਕਿ ਗਵਰਨਰ ਪਾਂਡੇ ਨੂੰ ਪਵਨ ਕੁਮਾਰ ਦੀ ਰਿਹਾਈ ਲਈ ਟੈਲੀਫੋਨ ਆਉਣੇ ਸ਼ੁਰੂ ਹੋ ਗਏ। ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਨੇ ਉਹਨਾਂ ਨੂੰ ਪੁੱਛਿਆ ਕਿ ਪਵਨ ਕੁਮਾਰ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ।
ਬਾਅਦ ਵਿੱਚ ਕੇਂਦਰੀ ਗ੍ਰਹਿ ਮੰਤਰੀ ਪੀ ਸੀ ਸੇਠੀ ਨੇ ਵੀ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਪਵਨ ਕੁਮਾਰ ਨੂੰ ਰਿਹਾ ਕਰ ਦਿੱਤਾ ਜਾਵੇ। ਪਾਂਡੇ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਇਸ ਨਾਲ ਪ੍ਰਸ਼ਾਸਨ ਤੇ ਕਾਨੂੰਨ ਲਈ ਸਮੱਸਿਆ ਪੈਦਾ ਹੋ ਸਕਦੀ ਹੈ। ਪਾਂਡੇ ਮੁਤਾਬਕ ਦਿੱਲੀ ਅਤੇ ਹੋਰ ਥਾਵਾਂ ਤੇ ਉੱਪਰਲੇ ਕਾਂਗਰਸ ਆਈ ਹਲਕਿਆਂ ਮੰਡਲ ਦੁਆਰਾ ਹਿੰਦੂ ਫਿਰਕੂ ਪ੍ਰਸਤਾਂ ਦੀ ਮਦਦ ਕੀਤੀ ਜਾ ਰਹੀ ਸੀ। ਫਰਵਰੀ ਉੱਨੀ ਸੌ ਚੁਰਾਸੀ ਦੀ ਗੱਲਬਾਤ ਸ਼ੁਰੂ ਵਿੱਚ ਅਲੈਗਜ਼ੈਂਡਰ ਦੁਆਰਾ ਦਿਖਾਏ ਗਏ ਆਸ਼ਾਵਾਦ ਦੇ ਬਾਵਜੂਦ ਅਸਫਲਤਾ ਵਜੋਂ ਖਤਮ ਹੋ ਗਈ। ਕੁਝ ਘੰਟਿਆਂ ਬਾਅਦ ਹੀ ਹਰਿਆਣਾ ਦੀਆਂ ਵੱਖ-ਵੱਖ ਥਾਵਾਂ ਤੇ ਹਿੰਦੂ ਭੀੜਾਂ ਨੇ ਬੱਸਾਂ, ਕਾਰਾਂ, ਸਿੱਖ ਦੁਕਾਨਾਂ ਤੇ ਗੁਰਦੁਆਰਿਆਂ ਵਿੱਚ ਸਿੱਖਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਇਹ ਸਭ ਕੁਝ ਪੂਰੇ ਦੋ ਦਿਨ ਚੱਲਿਆ। ਹਰਿਆਣੇ ਦਾ ਮੁੱਖ ਮੰਤਰੀ ਭਜਨ ਲਾਲ ਅਕਾਲੀਆਂ ਨਾਲ ਚੱਲ ਰਹੀ ਗੱਲਬਾਤ ਤੇ ਨਿਗਾਹ ਰੱਖਣ ਲਈ ਉਸ ਸਮੇਂ ਦਿੱਲੀ ਵਿੱਚ ਮੌਜੂਦ ਸੀ। ਪ੍ਰਧਾਨ ਮੰਤਰੀ ਨੇ ਦੋ ਦਿਨਾਂ ਤੋਂ ਬਾਅਦ ਹੀ ਭਜਨ ਲਾਲ ਨੂੰ ਤੁਰੰਤ ਹਰਿਆਣਾ ਵਾਪਸ ਜਾਣ ਲਈ ਕਿਹਾ ਅਤੇ ਇਸ ਦੇ ਫਲਸਰੂਪ ਜਲਦੀ ਹੀ ਦੰਗੇ ਰੋਕ ਦਿੱਤੇ ਗਏ। ਪਾਂਡੇ ਅੱਗੇ ਕਹਿੰਦੇ ਹਨ ਕਿ ਇੱਕ ਤੱਥ ਜਿਸ ਨੂੰ ਹਮੇਸ਼ਾ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ, ਉਹ ਇਹ ਹੈ ਕਿ ਪੰਜਾਬ ਵਿੱਚ ਕਦੇ ਸਿੱਖ ਜਨਤਾ ਬੇਕਾਬੂ ਨਹੀਂ ਹੋਈ। ਅਸਲ ਵਿੱਚ ਉਹਨਾਂ ਨੇ ਖੁਦ ਨੂੰ ਸ਼ਾਂਤ ਰੱਖਿਆ ਅਤੇ ਇੱਕ ਭੀੜ ਦੇ ਰੂਪ ਵਿੱਚ ਕਦੇ ਵੀ ਹਿੰਦੂਆਂ ਤੇ ਹਮਲਾ ਨਹੀਂ ਕੀਤਾ, ਜਿਵੇਂ ਕਿ ਹਰਿਆਣਾ, ਦਿੱਲੀ ਅਤੇ ਉੱਤਰ ਪ੍ਰਦੇਸ਼ ਦੀਆਂ ਹਿੰਦੂ ਭੀੜਾਂ ਵੱਲੋਂ ਕੀਤਾ ਗਿਆ। ਸਿੱਖ ਜਨਤਾ ਤੇ ਅਕਾਲੀ ਦਲ ਹਮੇਸ਼ਾ ਹਿੰਦੂ ਸਿੱਖ ਏਕਤਾ ਲਈ ਖੜ੍ਹੇ ਰਹੇ ਸਨ। ਦੰਗੇ ਅਤੇ ਹੋਰ ਕਤਲ। ਪੰਜਾਬ ਵਿੱਚ ਹਿੰਦੂ ਸੁਰੱਖਿਆ ਸਮਿਤੀ ਦੀ ਅਗਵਾਈ ਵਾਲੀ ਹੜਤਾਲ ਤੋਂ ਬਾਅਦ ਗੁਆਂਢੀ ਸੂਬੇ ਹਰਿਆਣੇ ਵਿੱਚ ਗੰਭੀਰ ਸਿੱਖ ਵਿਰੋਧੀ ਦੰਗੇ ਸ਼ੁਰੂ ਹੋ ਗਏ, ਜੋ ਫਰੀਦਾਬਾਦ ਵਿਖੇ ਮੁੱਖ ਮੰਤਰੀ ਭਜਨ ਲਾਲ ਦੇ ਭਾਸ਼ਣ ਤੋਂ ਭੜਕੇ ਸਨ, ਜਿਸ ਵਿੱਚ ਉਸਨੇ ਚੇਤਾਵਨੀ ਦਿੱਤੀ ਸੀ ਕਿ ਹਿੰਦੂਆਂ ਦਾ ਸਬਰ ਖਤਮ ਹੋ ਰਿਹਾ ਅਤੇ ਉਹ ਕਿਸੇ ਵੀ ਸਮੇਂ ਬਦਲਾ ਲੈ ਸਕਦੇ ਹਨ। ਪੁਲਿਸ ਦੀ ਹਾਜ਼ਰੀ ਵਿੱਚ ਪਾਣੀਪਤ ਵਿਖੇ ਇੱਕ ਗੁਰਦੁਆਰੇ ਨੂੰ ਸਾੜ ਦਿੱਤਾ ਗਿਆ। ਸਿੱਖਾਂ ਨੂੰ ਬੱਸਾਂ ਵਿੱਚੋਂ ਕੱਢ ਕੇ ਜ਼ਬਰਦਸਤੀ ਉਹਨਾਂ ਦੇ ਵਾਲ ਕੱਟੇ ਗਏ ਅਤੇ ਸਿੱਖਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ। ਅੱਠ ਸਿੱਖਾਂ ਨੂੰ ਮਾਰ ਦਿੱਤਾ ਗਿਆ। ਸਥਿਤੀ ਦੀ ਗੰਭੀਰਤਾ ਦੇ ਮੱਦੇਨਜ਼ਰ ਮੁੱਖ ਗ੍ਰੈਂਡ ਟਰੰਕ ਰੋਡ ਤੇ ਆਵਾਜਾਈ ਨੂੰ ਰੋਕਣਾ ਪਿਆ। ਇਹ ਹਿੰਸਾ ਉਸ ਸਮੇਂ ਅਚਾਨਕ ਹੀ ਰੁਕ ਗਈ ਜਿਵੇਂ ਇਹ ਅਚਾਨਕ ਪੈਦਾ ਹੋਈ ਸੀ, ਜਿਸ ਤੋਂ ਲੱਗਦਾ ਹੈ ਕਿ ਇਹ ਹਿੰਸਾ ਓਨੀ ਸੁਭਾਵਿਕ ਨਹੀਂ ਸੀ ਜਿੰਨੀ ਪਹਿਲੀ ਨਜ਼ਰ ਵਿੱਚ ਦਿਖਾਈ ਦਿੰਦੀ ਸੀ। ਭਜਨ ਲਾਲ ਨੇ ਆਪਣੀ ਤਾਕਤ ਵਿਖਾਈ ਤੇ ਮੁੜ ਹਰਿਆਣੇ ਦੀ ਹੈਸੀਅਤ ਨੂੰ ਕਦੇ ਨਜ਼ਰਅੰਦਾਜ਼ ਨਹੀਂ ਕੀਤਾ ਗਿਆ। ਅਠਾਈ ਮਾਰਚ ਉੱਨੀ ਸੌ ਚੁਰਾਸੀ ਨੂੰ ਕਾਂਗਰਸ ਪੱਖੀ ਤੇ ਅਕਾਲੀ ਦਲ ਦੇ ਤਿੱਖੇ ਆਲੋਚਕ ਡੀਐਸਜੀਐਮਸੀ ਦੇ ਪ੍ਰਧਾਨ ਐਚ ਐਸ ਮਨਚੰਦਾ ਦੀ ਦਿੱਲੀ ਦੇ ਇੱਕ ਵਿਅਸਤ ਆਈਟੀਓ ਚੌਕ ਵਿੱਚ ਦਿਨ ਦਿਹਾੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਕਾਨੂੰਨ ਵਿਵਸਥਾ ਦੀ ਵਿਗੜਦੀ ਸਥਿਤੀ ਨਾਲ ਨਜਿੱਠਣ ਲਈ ਤਿੰਨ ਅਪ੍ਰੈਲ ਨੂੰ ਪੂਰੇ ਪੰਜਾਬ ਨੂੰ ਅਸ਼ਾਂਤ ਖੇਤਰ ਐਲਾਨ ਦਿੱਤਾ ਗਿਆ ਤੇ ਰਾਸ਼ਟਰੀ ਸੁਰੱਖਿਆ ਐਕਟ ਲਾਗੂ ਕਰ ਦਿੱਤਾ ਗਿਆ, ਜਿਸ ਨਾਲ ਪੁਲਿਸ ਨੂੰ ਇਹ ਸ਼ਕਤੀਆਂ ਦਿੱਤੀਆਂ ਗਈਆਂ ਕਿ ਲੋਕਾਂ ਨੂੰ ਅਦਾਲਤ ਵਿੱਚ ਪੇਸ਼ ਕੀਤੇ ਬਿਨਾਂ ਹੀ ਹਿਰਾਸਤ ਵਿੱਚ ਰੱਖਿਆ ਜਾ ਸਕਦਾ ਹੈ। ਜਿਸ ਦਿਨ ਇਹ ਕੰਮ ਹੋਇਆ, ਉਸੇ ਦਿਨ ਭਾਰਤੀ ਜਨਤਾ ਪਾਰਟੀ ਦੇ ਇੱਕ ਪ੍ਰਮੁੱਖ ਮੈਂਬਰ ਹਰਬੰਸ ਲਾਲ ਖੰਨਾ ਦੀ ਅੰਮ੍ਰਿਤਸਰ ਵਿੱਚ ਹੱਤਿਆ ਕਰ ਦਿੱਤੀ ਗਈ। ਅਗਲੇ ਦਿਨ ਚਾਰ ਅਪ੍ਰੈਲ ਨੂੰ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਰਾਜ ਸਭਾ ਮੈਂਬਰ ਵਿਸ਼ਵਾਨਾਥ ਤਿਵਾੜੀ ਦੀ ਸਵੇਰ ਦੀ ਸੈਰ ਦੌਰਾਨ ਚੰਡੀਗੜ੍ਹ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਬਾਈ ਅਪ੍ਰੈਲ ਨੂੰ ਹਵਾਈ ਸੈਨਾ ਦੇ ਇੱਕ ਅਧਿਕਾਰੀ ਨੂੰ ਉਸ ਦੇ ਘਰ ਵਿੱਚ ਵੜ ਕੇ ਕਤਲ ਕਰ ਦਿੱਤਾ ਗਿਆ। ਛੱਬੀ ਅਪ੍ਰੈਲ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਭੀਖੀਵਿੰਡ ਵਿੱਚ ਇੱਕ ਨੌਜਵਾਨ ਸਿੱਖ ਮੋਟਰਸਾਈਕਲ ਸਵਾਰ ਨੇ ਇੱਕ ਹਿੰਦੂ ਕਮਿਸ਼ਨ ਏਜੰਟ ਨੂੰ ਗੋਲੀ ਮਾਰ ਦਿੱਤੀ ਅਤੇ ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸਮਾਧ ਭਾਈ ਵਿੱਚ ਇੱਕ ਹਿੰਦੂ ਦੁਕਾਨਦਾਰ ਨੂੰ ਗੋਲੀ ਮਾਰ ਦਿੱਤੀ ਗਈ। ਤੀਹ ਅਪ੍ਰੈਲ ਨੂੰ ਪੁਲਿਸ ਦੇ ਸਾਬਕਾ ਡੀਐਸਪੀ ਬਚਨ ਸਿੰਘ, ਜਿਸ ਨੇ ਕਥਿਤ ਤੌਰ ਤੇ ਅਮਰੀਕ ਸਿੰਘ ਨੂੰ ਪੁਲਿਸ ਹਿਰਾਸਤ ਵਿੱਚ ਤਸੀਹੇ ਦਿੱਤੇ ਸਨ, ਨੂੰ ਉਸ ਦੀ ਪਤਨੀ ਅਤੇ ਧੀ ਸਮੇਤ ਗੋਲੀ ਮਾਰ ਦਿੱਤੀ ਗਈ।
ਬਾਰਾਂ ਮਈ ਨੂੰ ਮਰਹੂਮ ਲਾਲਾ ਜਗਤ ਨਰਾਇਣ ਦੇ ਪੁੱਤਰ ਰਮੇਸ਼ ਚੰਦਰ ਦੀ ਜਲੰਧਰ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਅਪ੍ਰੈਲ ਤੇ ਮਈ ਉੱਨੀ ਸੌ ਚੁਰਾਸੀ ਦੇ ਦੋ ਮਹੀਨਿਆਂ ਵਿੱਚ ਭਿੰਡਰਾਂਵਾਲੇ ਦੀ ਅਗਵਾਈ ਵਾਲੀਆਂ ਅੱਤਵਾਦੀ ਗਤੀਵਿਧੀਆਂ ਵਿੱਚ ਘੱਟੋ-ਘੱਟ ਅੱਸੀ ਵਿਅਕਤੀ ਮਾਰੇ ਗਏ ਤੇ ਇੱਕ ਸੌ ਸੱਤ ਜ਼ਖਮੀ ਹੋ ਗਏ। ਕੁਝ ਹਿੰਦੂਆਂ ਨੇ ਆਪਣੀਆਂ ਜਾਨਾਂ ਬਚਾਉਣ ਲਈ ਦਾੜ੍ਹੀ ਵਧਾਉਣੀ ਤੇ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਪੰਜਾਬ ਦੇ ਹਿੰਦੂ ਉਦਯੋਗਪਤੀਆਂ ਨੇ ਆਪਣੇ ਕਾਰੋਬਾਰਾਂ ਨੂੰ ਗੁਆਂਢੀ ਰਾਜ ਹਰਿਆਣਾ ਵਿੱਚ ਲਿਜਾਣ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਮਾਰਚ ਉੱਨੀ ਸੌ ਚੁਰਾਸੀ ਦੇ ਸ਼ੁਰੂ ਤੱਕ ਭਿੰਡਰਾਂਵਾਲੇ ਦੇ ਹਥਿਆਰਬੰਦ ਬੰਦੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਖੁੱਲ੍ਹੇਆਮ ਘੁੰਮ ਰਹੇ ਸਨ ਅਤੇ ਉਹਨਾਂ ਵਿੱਚੋਂ ਕੁਝ ਕੁ ਨੇ ਕੰਪਲੈਕਸ ਤੋਂ ਦਿਖਣ ਵਾਲੀਆਂ ਨੇੜਲੀਆਂ ਇਮਾਰਤਾਂ ਤੇ ਘਰਾਂ ਵਿੱਚ ਸੁਵਿਧਾਜਨਕ ਥਾਵਾਂ ਤੇ ਮੋਰਚਾਬੰਦੀ ਕਰ ਲਈ ਸੀ। ਅਕਾਲ ਤਖਤ ਦੇ ਆਲੇ ਦੁਆਲੇ ਬੰਦੂਕਾਂ ਨਾਲ ਕਿਲ੍ਹੇਬੰਦੀ ਕੀਤੀ ਜਾ ਰਹੀ ਸੀ ਤੇ ਹਥਿਆਰ ਤੇ ਗੋਲਾ ਬਰੂਦ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਨਹੀਂ ਤਾਂ ਉਹਨਾਂ ਦੀ ਜਾਣਕਾਰੀ ਹੇਠ ਅਕਾਲ ਤਖਤ ਕੰਪਲੈਕਸ ਵਿੱਚ ਆ ਰਿਹਾ ਸੀ। ਬੰਗਲਾਦੇਸ਼ ਦੇ ਮੁਕਤੀ ਸੰਘਰਸ਼ ਵਿੱਚ ਮੁਕਤੀ ਵਾਹਿਨੀ ਦੀ ਸਿਖਲਾਈ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲਾ ਮੇਜਰ ਜਨਰਲ ਸ਼ਾਬੇਗ ਸਿੰਘ ਪਰ ਬਾਅਦ ਵਿੱਚ ਇੱਕ ਡਿਵੀਜ਼ਨਲ ਕਮਾਂਡਰ ਵਜੋਂ ਤਾਇਨਾਤੀ ਦੌਰਾਨ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਬਰਖਾਸਤ ਕਰ ਦਿੱਤਾ ਗਿਆ ਸੀ, ਵੀ ਅਕਾਲ ਤਖਤ ਵਿੱਚ ਚਲਾ ਗਿਆ ਸੀ। ਉਹਨਾਂ ਨੇ ਇਸ ਉੱਤੇ ਹਮਲੇ ਦੀ ਸੰਭਾਵਨਾ ਦੇ ਚਲਦਿਆਂ ਅਕਾਲ ਤਖਤ ਦੇ ਆਲੇ ਦੁਆਲੇ ਕਿਲਾਬੰਦੀ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਭਿੰਡਰਾਂਵਾਲੇ ਦੁਆਰਾ ਡਰ ਰਾਹੀਂ ਸਰਕਾਰੀ ਮਸ਼ੀਨਰੀ ਤੇ ਕੀਤਾ ਗਿਆ ਕੰਟਰੋਲ ਦਾ ਅੰਦਾਜ਼ਾ ਇਸ ਤੱਥ ਤੋਂ ਲਗਾਇਆ ਜਾ ਸਕਦਾ ਹੈ ਕਿ ਟੈਲੀਫੋਨ ਐਕਸਚੇਂਜ ਉਸ ਦੁਆਰਾ ਅਤੇ ਉਸ ਦੇ ਬੰਦਿਆਂ ਦੁਆਰਾ ਕੀਤੇ ਜਾਂਦੇ ਫੋਨਾਂ ਨੂੰ ਸਦਾ ਤਰਜੀਹ ਦਿੰਦੀ ਸੀ। ਭਿੰਡਰਾਂਵਾਲੇ ਤੇ ਲੌਂਗੋਵਾਲ ਦੀ ਅਗਵਾਈ ਵਾਲੇ ਅਕਾਲੀ ਦਲ ਵਿਚਾਲੇ ਆਖਰੀ ਫੁੱਟ ਉਦੋਂ ਪੈ ਗਈ ਜਦੋਂ ਚੌਦਾਂ ਅਪ੍ਰੈਲ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਭਿੰਡਰਾਂਵਾਲੇ ਦੇ ਕਾਤਲ ਦਸਤੇ ਦੇ ਮੈਂਬਰ ਸੁਰਿੰਦਰ ਸਿੰਘ ਸੋਢੀ ਦਾ ਕਤਲ ਕਰ ਦਿੱਤਾ ਗਿਆ। ਭਿੰਡਰਾਂਵਾਲੇ ਨੂੰ ਸ਼ੱਕ ਸੀ ਕਿ ਇਸ ਕਤਲ ਪਿੱਛੇ ਅਕਾਲੀ ਦਲ ਦੇ ਨਰਮਵਾਦੀ ਆਗੂਆਂ ਦਾ ਹੱਥ ਸੀ। ਜਲਦੀ ਹੀ ਸੋਢੀ ਦੇ ਕਤਲ ਵਿੱਚ ਸ਼ੱਕੀ ਸ਼ਮੂਲੀਅਤ ਕਾਰਨ ਇੱਕ ਜੋੜਾ ਸੁਰਿੰਦਰ ਸਿੰਘ ਛਿੰਦਾ ਅਤੇ ਉਸ ਦੀ ਪ੍ਰੇਮਿਕਾ ਬਲਜੀਤ ਕੌਰ ਦੀ ਹੱਤਿਆ ਕਰ ਦਿੱਤੀ ਗਈ। ਆਪਣੇ ਅਧਿਕਾਰ ਦਾ ਮੁੜ ਦਾਅਵਾ ਕਰਨ ਦੀ ਕੋਸ਼ਿਸ਼ ਵਿੱਚ ਲੌਂਗੋਵਾਲ ਨੇ ਸੀਨੀਅਰ ਸਿੱਖ ਨੇਤਾਵਾਂ ਦੀ ਮੀਟਿੰਗ ਬੁਲਾਈ, ਪਰ ਦੇਖਿਆ ਕਿ ਮੀਟਿੰਗ ਵਿੱਚ ਸ਼ਾਮਲ ਹੋਣ ਆਏ ਇੱਕ ਸੌ ਚਾਲੀ ਵਿਅਕਤੀਆਂ ਵਿੱਚੋਂ ਸੱਠ ਭਿੰਡਰਾਂਵਾਲੇ ਵਾਲੇ ਪਾਸੇ ਚਲੇ ਗਏ। ਇਸ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਲੌਂਗੋਵਾਲ ਨੇ ਟੈਲੀਫੋਨ ਰਾਹੀਂ ਇੰਦਰਾ ਗਾਂਧੀ ਨਾਲ ਲੰਮੀ ਗੱਲਬਾਤ ਕੀਤੀ। ਉਸਨੇ ਇੰਦਰਾ ਨੂੰ ਦੱਸਿਆ ਕਿ ਉਹ ਸਥਿਤੀ ਤੋਂ ਨਿਯੰਤਰਣ ਗੁਆ ਚੁੱਕਾ ਹੈ ਅਤੇ ਕੁਝ ਰਿਆਇਤਾਂ ਦੇਣ ਦੀ ਵੀ ਬੇਨਤੀ ਕੀਤੀ ਸੀ ਤਾਂ ਜੋ ਮੋਰਚੇ ਨੂੰ ਵਾਪਸ ਲਿਆ ਜਾ ਸਕੇ। ਪਰੰਤੂ ਇਸ ਗੱਲਬਾਤ ਦੇ ਅੰਸ਼ ਜਾਣਬੁੱਝ ਕੇ ਪ੍ਰੈਸ ਵਿੱਚ ਲੀਕ ਕਰ ਦਿੱਤੇ ਗਏ, ਜਿਸ ਨਾਲ ਲੌਂਗੋਵਾਲ ਦੀ ਭਰੋਸੇਯੋਗਤਾ ਨੂੰ ਹੋਰ ਖੋਰਾ ਲੱਗ ਗਿਆ। ਇਸੇ ਨਿਰਾਸ਼ਾ ਵਿੱਚ ਲੌਂਗੋਵਾਲ ਨੇ ਪੰਜ ਮੁੱਖ ਗ੍ਰੰਥੀਆਂ ਨਾਲ ਸੰਪਰਕ ਕਰਕੇ ਅਕਾਲ ਤਖਤ ਨੂੰ ਖਾਲੀ ਕਰਨ ਲਈ ਭਿੰਡਰਾਂਵਾਲੇ ਨੂੰ ਹੁਕਮਨਾਮਾ ਜਾਰੀ ਕਰਵਾ ਦਿੱਤਾ। ਕੁਝ ਹੀ ਦਿਨਾਂ ਵਿੱਚ ਭਿੰਡਰਾਂਵਾਲੇ ਨੇ ਆਪਣੇ ਤਿੰਨ ਆਲੋਚਕਾਂ, ਜਿਨ੍ਹਾਂ ਵਿੱਚ ਅਕਾਲ ਤਖਤ ਦੇ ਸਾਬਕਾ ਮੁੱਖ ਗ੍ਰੰਥੀ ਗਿਆਨੀ ਪ੍ਰਤਾਪ ਸਿੰਘ ਵੀ ਸ਼ਾਮਲ ਸਿੰਘ ਨੂੰ ਮਰਵਾ ਦਿੱਤਾ ਤਾਂ ਜੋ ਸੇਵਾ ਕਰ ਰਹੇ ਮੌਜੂਦਾ ਪੰਜ ਗ੍ਰੰਥੀਆਂ ਵਿੱਚ ਦਹਿਸ਼ਤ ਪੈਦਾ ਕੀਤੀ ਜਾ ਸਕੇ। ਇਸੇ ਦੌਰਾਨ ਭਾਰਤੀ ਸੰਵਿਧਾਨ ਦੀਆਂ ਕਾਪੀਆਂ ਸਾੜਨ ਦੇ ਦੋਸ਼ ਵਿੱਚ ਜੇਲ੍ਹਾਂ ਵਿੱਚ ਬੰਦ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਨੇ ਮੋਰਚਾ ਵਾਪਸ ਲੈਣ ਲਈ ਆਪਣੀ ਸਹਿਮਤੀ ਦੇ ਦਿੱਤੀ, ਬਸ਼ਰਤੇ ਚੰਡੀਗੜ੍ਹ ਦਾ ਤਬਾਦਲਾ ਪੰਜਾਬ ਵਿੱਚ ਕਰ ਦਿੱਤਾ ਜਾਵੇ। ਕੇਂਦਰ ਦੇ ਪਹਿਲਾਂ ਵਾਲੇ ਰੁਖ ਦੇ ਉਲਟ, ਜਿਸ ਵਿੱਚ ਅਬੋਹਰ ਤੇ ਫਾਜ਼ਿਲਕਾ ਦੋਵੇਂ ਚੰਡੀਗੜ੍ਹ ਦੇ ਤਬਾਦਲੇ ਦੇ ਬਦਲੇ ਹਰਿਆਣੇ ਨੂੰ ਦਿੱਤੇ ਜਾਣੇ ਸਨ, ਪ੍ਰਧਾਨ ਮੰਤਰੀ ਹੁਣ ਇੱਕ ਕਮਿਸ਼ਨ ਦੇ ਫੈਸਲੇ ਦੁਆਰਾ ਸਿਰਫ ਅਬੋਹਰ ਦੇ ਤਬਾਦਲੇ ਲਈ ਸਹਿਮਤ ਹੋ ਗਈ, ਜਿਸ ਦੇ ਫੈਸਲਿਆਂ ਨੂੰ ਜਲਦੀ ਯਕੀਨੀ ਬਣਾਇਆ ਜਾਣਾ ਸੀ। ਇਸ ਸਹਿਮਤੀ ਦੇ ਨਾਲ ਹੀ ਟੌਹੜਾ ਤੇ ਬਾਦਲ ਵਿਰੁੱਧ ਦੇਸ਼ ਧਰੋਹ ਦੇ ਦੋਸ਼ ਵਾਪਸ ਲੈ ਲਏ ਗਏ ਅਤੇ ਉਹਨਾਂ ਨੂੰ ਗਿਆਰਾਂ ਮਈ ਨੂੰ ਰਿਹਾ ਕਰ ਦਿੱਤਾ ਗਿਆ। ਆਖਰੀ ਦੌਰ ਦੀ ਗੱਲਬਾਤ ਛੱਬੀ ਮਈ ਨੂੰ ਹੋਈ ਸੀ ਅਤੇ ਇਸ ਦਾ ਸੰਚਾਲਨ ਵਿਦੇਸ਼ ਮੰਤਰੀ ਪੀ ਵੀ ਨਰਸਿਮਹਾ ਰਾਓ ਅਤੇ ਦੋ ਹੋਰ ਕੈਬਨਿਟ ਮੰਤਰੀਆਂ ਨੇ ਤਿੰਨ ਮੈਂਬਰੀ ਥਿੰਕ ਟੈਂਕ ਦੀ ਮਦਦ ਨਾਲ ਕੀਤਾ, ਜਿਸ ਵਿੱਚ ਟੀ ਐਨ ਚਤੁਰਵੇਦੀ ਦੀ ਥਾਂ ਹੁਣ ਨਵੇਂ ਗ੍ਰਹਿ ਸਕੱਤਰ ਐਮ ਐਮ ਕੇਵਾਲੀ ਨੂੰ ਸ਼ਾਮਲ ਕੀਤਾ ਗਿਆ, ਮੁੱਖ ਮੰਤਰੀ ਬਣਨ ਲਈ ਹਾਲੇ ਵੀ ਆਸਵੰਦ ਟੌਹੜੇ ਨੇ ਇਸ ਸਮਝੌਤੇ ਦੀ ਮਨਜ਼ੂਰੀ ਲੈਣ ਲਈ ਭਿੰਡਰਾਂਵਾਲੇ ਨਾਲ ਮੁਲਾਕਾਤ ਕੀਤੀ, ਪਰ ਭਿੰਡਰਾਂਵਾਲੇ ਨੇ ਅਨੰਦਪੁਰ ਸਾਹਿਬ ਮਤੇ ਨੂੰ ਇਸ ਦੇ ਪੂਰੇ ਰੂਪ ਵਿੱਚ ਸਵੀਕਾਰ ਕਰਨ ਤੇ ਜ਼ੋਰ ਦਿੱਤਾ। ਇਹ ਗੱਲਾਂ ਬਾਤਾਂ ਕਿਵੇਂ ਅਸਫਲ ਰਹੀਆਂ, ਇਸ ਦਾ ਵਰਣਨ ਅਧਿਆਇ ਤਿੰਨ ਦੇ ਅੰਤ ਵਿੱਚ ਕੀਤਾ ਗਿਆ ਹੈ। ਨਾ ਹੀ ਫਰਵਰੀ ਦੀ ਗੱਲਬਾਤ ਤੇ ਨਾ ਹੀ ਇਸ ਤਾਜ਼ਾ ਦੌਰ ਦੀ ਗੱਲਬਾਤ ਵਿੱਚ ਹਿੱਸਾ ਲੈਣ ਵਾਲੇ ਅਮਰਿੰਦਰ ਸਿੰਘ ਨੇ ਆਪਣੀ ਸ਼ਮੂਲੀਅਤ ਨਾ ਹੋਣ ਦੇ ਕਾਰਨਾਂ ਬਾਰੇ ਮਾਰਕ ਟੱਲੀ ਨੂੰ ਦੱਸਿਆ। ਸ਼੍ਰੀਮਤੀ ਗਾਂਧੀ ਦੇ ਥਿੰਕ ਟੈਂਕ ਦਾ ਦਰਿਆਈ ਪਾਣੀ ਅਤੇ ਚੰਡੀਗੜ੍ਹ ਦੀਆਂ ਮੰਗਾਂ ਬਾਰੇ ਰਵੱਈਆ ਬਹੁਤ ਜ਼ਿਆਦਾ ਦਫ਼ਤਰਸ਼ਾਹੀ ਸੀ ਤੇ ਅਕਾਲੀ ਨੇਤਾਵਾਂ ਉੱਤੇ ਪੈ ਰਹੇ ਸਿਆਸੀ ਦਬਾਅ ਨੂੰ ਨਹੀਂ ਸਮਝਦਾ ਸੀ। ਗੱਲਬਾਤ ਦੇ ਆਖਰੀ ਦੌਰ ਦੇ ਅਸਫਲ ਹੋਣ ਕਾਰਨ ਛੱਬੀ ਮਈ ਉੱਨੀ ਸੌ ਚੁਰਾਸੀ ਨੂੰ ਲੌਂਗੋਵਾਲ ਨੇ ਅਕਾਲੀ ਅੰਦੋਲਨ ਨੂੰ ਤੇਜ਼ ਕਰਨ ਲਈ ਨਵੇਂ ਪ੍ਰੋਗਰਾਮ ਦਾ ਐਲਾਨ ਕੀਤਾ, ਜਿਸ ਦੀ ਸ਼ੁਰੂਆਤ ਤਿੰਨ ਜੂਨ ਤੋਂ ਹੋਣੀ ਸੀ। ਇਸ ਵਿੱਚ ਪੰਜਾਬ ਤੋਂ ਦੂਜੇ ਰਾਜਾਂ ਵਿੱਚ ਅਨਾਜ ਦੀ ਢੋਆ ਢੁਆਈ ਰੋਕਣਾ, ਸਰਕਾਰ ਨੂੰ ਟੈਕਸ ਦੀ ਅਦਾਇਗੀ ਨਾ ਕਰਨਾ ਅਤੇ ਸਿੱਖਾਂ ਵੱਲੋਂ ਬਕਾਇਦਾ ਗ੍ਰਿਫਤਾਰੀਆਂ ਦੇਣਾ ਸ਼ਾਮਲ ਸੀ। ਹੁਣ ਸਮਾਂ ਆ ਗਿਆ ਸੀ ਕਿ ਇੱਕ ਅਕਬਰ ਰੋਡ ਗਰੁੱਪ ਇਸ ਕੌੜੀ ਫਸਲ ਦੀ ਕਟਾਈ ਕਰੇ, ਜਿਸ ਦੇ ਬੀਜ ਉੱਨੀ ਸੌ ਅੱਸੀ ਵਿੱਚ ਬੀਜੇ ਗਏ ਸਨ। ਪਰ ਅਗਲੇ ਪੜਾਅ ਆਪਰੇਸ਼ਨ ਬਲੂ ਸਟਾਰ ਨਾਲ ਨਜਿੱਠਣ ਤੋਂ ਪਹਿਲਾਂ ਕੁਝ ਮੁੱਦੇ ਹਨ ਜਿਨ੍ਹਾਂ ਨੂੰ ਸਮਝਾਉਣ ਦੀ ਲੋੜ ਹੈ, ਤਾਂ ਜੋ ਪਾਠਕ ਘਟਨਾਵਾਂ ਨੂੰ ਇਹਨਾਂ ਦੇ ਸਹੀ ਦ੍ਰਿਸ਼ਟੀਕੋਣ ਵਿੱਚ ਸਮਝ ਸਕਣ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।